ਜਿਹੜੇ ਧਰਮ ਦੇ ਨਾਮ ਤੇ ਕੂੜ ਫੈਲਾਉਣ ਵਾਲੇ ਨੇ, ਉਹਨਾਂ ਨੂੰ ਸੱਚ ਫਿਰ ਹਜ਼ਮ ਨਹੀਂ ਹੁੰਦਾ। ਜਦੋਂ ਚਾਰ ਬੰਦਿਆਂ ਦੇ ਵਿੱਚ ਇੱਕ ਬੰਦਾ ਸੱਚ ਬੋਲੇ ਨਾ, ਤੇ ਤਿੰਨਾਂ ਨੂੰ ਫਿਰ ਉਹ ਹਜ਼ਮ ਨਹੀਂ ਹੁੰਦਾ। ਫਿਰ ਉਹ ਕੋਸ਼ਿਸ਼ ਕਰਦੇ ਆ ਵੀ ਇਹ ਸੱਚੇ ਬੰਦੇ ਨੂੰ ਕਿਸੇ ਤਰ੍ਹਾਂ ਪਾਸੇ ਕਰੋ, ਇਹ ਸੱਚ ਬੋਲਦਾ ਹੈ, ਇਹ ਤਾਂ ਸਾਡੇ ਪਾਜ ਉਗੇੜ ਦੇਗਾ, ਸਾਡੇ ਪਰਦੇ ਫਰੋਲ ਦੇਗਾ। ਫਿਰ ਉਹਨੂੰ ਸੱਚ ਨੂੰ ਮਾਰਨ, ਸੱਚ ਨੂੰ ਦਬਾਉਣ, ਸੱਚ ਨੂੰ ਮਿਟਾਉਣ ਦੀ ਕੋਸ਼ਿਸ਼ ਹੁੰਦੀ ਹੈ। ਇਹ ਸਦੀਆਂ ਤੋਂ ਹੀ ਚੱਲਦੀ ਆ ਰਹੀ ਹੈ, ਅੱਜ ਕਿਹੜਾ ਨਹੀਂ ਹੁੰਦੀ। ਤੁਸੀਂ ਸੱਚ ਬੋਲ ਕੇ ਦੇਖੋ ਸਮਾਜ ਵਿੱਚ, ਤੁਹਾਨੂੰ ਟਿਕਣ ਨਹੀਂ ਦਿੱਤਾ ਜਾਏਗਾ, ਕਿਉਂਕਿ ਸੱਚ ਸੁਣਨਾ ਕੋਈ ਨਹੀਂ ਚਾਹੁੰਦਾ, ਸੱਚ ਜਿਹੜਾ ਉਹ ਕੋਈ ਬੋਲਣਾ ਨਹੀਂ ਚਾਹੁੰਦਾ, ਸੱਚ ਦੇ ਮਾਰਗ ਤੇ ਕੋਈ ਤੁਰਨਾ ਨਹੀਂ ਚਾਹੁੰਦਾ। ਤੇ ਜੇ ਕੋਈ ਇੱਕ ਅੱਧ ਤੁਰਨ ਦੀ ਕੋਸ਼ਿਸ਼ ਕਰਦਾ ਹੈ, ਉਹਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲਾ ਦਿੱਤੇ ਜਾਂਦੇ ਆ।